ਹੱਕਾਂ ਲਈ ਲੜਾਂਗੇ ਤਾਂ ਸਰਕਾਰ ਗੂੰਗੀ ਬੋਲੀ ਜਿਹੜੀ ਹੋ ਚੁੱਕੀ ਆ, ਉਹ ਚਾਹੇ ਕੇਂਦਰ ਦੀ ਆ, ਚਾਹੇ ਸੈਂਟਰ ਦੀ ਆ, ਚਾਹੇ ਸਾਡੇ ਪੰਜਾਬ ਦੀ ਆ, ਠੀਕ ਹੈ, ਉਹ ਇੱਕ ਨਾ ਇੱਕ ਦਿਨ ਜਾਗੂਗੀ ਜ਼ਰੂਰ, ਕਿਉਂਕਿ ਜਦੋਂ ਅੰਗਰੇਜ਼ ਸੀਗੇ ਉਹ ਵੀ ਇਹੀ ਚਾਹੁੰਦੇ ਸੀ, ਤਾਨਾਸ਼ਾਹ ਬਣੇ ਹੋਏ ਸੀ ਵੀ ਅਸੀਂ ਹਿੰਦੁਸਤਾਨ ਨਹੀਂ ਛੱਡ ਕੇ ਜਾਵਾਂਗੇ, ਪਰ ਜਦੋਂ ਸਾਡਾ ਅਵਾਮ ਇਕੱਠਾ ਹੋ ਕੇ ਹਿੰਦੁਸਤਾਨ ਇਕਜੁੱਟ ਖੜਾ ਹੋ ਗਿਆ ਸੀ ਤਾਂ ਉਹਨਾਂ ਨੂੰ ਮਜਬੂਰਨ ਸਾਡਾ ਦੇਸ਼ ਛੱਡਣਾ ਪਿਆ ਸੀ। ਸੋ ਐਕਣੀ ਮੈਂ ਕਹਿੰਦੀ ਆ
Khalistan ਕੋਈ ਮੰਗ ਨਹੀਂ ਹੈਗੀ, ਠੀਕ ਹੈ ਨਾ? Khalistan ਇੱਕ ਫੀਲਿੰਗ ਆ ਸਾਡੇ ਦਿਲ ਦੀ ਵੀ ਜੇ ਤੁਸੀਂ ਸਾਨੂੰ ਮਤਲਬ ਅੱਡ ਸਮਝਦੇ ਹੋ, 2% ਵਾਲੇ ਸਮਝਦੇ ਹੋ, ਤਾਂ ਸਾਨੂੰ ਅਲੱਗ ਕਰ ਦਿਓ। ਸਾਡੇ ਦਿਲ ਦੇ ਇੱਕ ਜਜ਼ਬਾਤ ਨੇ, ਉਹ ਕੋਈ ਉਹ ਨਹੀਂ ਹੈਗਾ। ਸਾਨੂੰ ਪਿਛਲੇ ਹੀ ਗ੍ਰੰਥਾਂ ਤੋਂ ਲਾ ਕੇ ਸਾਡੇ ਲੋਕ ਬਹੁਤ ਡਰਦੇ ਨੇ, ਉਹ ਵੀਡੀਓ ਨਹੀਂ ਪਾਉਂਦੇ, ਉਹ ਕਹਿ ਦਿੰਦੇ ਨੇ ਵੀ ਨਹੀਂ ਅਸੀਂ ਜੇ ਕੋਈ ਧਰਮ, ਅੰਮ੍ਰਿਤਪਾਲ ਟਾਈਮ ਉਹਨਾਂ ਨੇ ਵੀਡੀਓ ਨਹੀਂ ਪਾਈ, ਕਿਸੇ ਨੇ ਫੋਟੋ ਨਹੀਂ ਸ਼ੇਅਰ ਕੀਤੀ। ਲੋਕਾਂ ਨੂੰ ਇੱਕ ਡਰ ਪਾਇਆ ਹੋਇਆ ਲੋਕਾਂ ਦੇ ਮਨ 'ਚ, ਜਦ ਕਿ Khalistan ਦਾ ਮਤਲਬ ਆਤੰਕਵਾਦ ਨਹੀਂ ਹੈਗਾ। Khalistan ਦਾ ਮਤਲਬ ਹੈ ਕਿ ਸਾਡੇ ਪੰਜਾਬੀਆਂ ਦਾ ਰਾਜ ਹੋਵੇ, ਜਿੱਥੇ ਸਾਨੂੰ ਬਿਨਾਂ ਡਰ ਤੋਂ, ਬਿਨਾਂ ਕਿਸੇ ਦੁੱਖ ਤਕਲੀਫ ਤੋਂ ਅਸੀਂ ਆਪਣੀ ਗੱਲ ਦੱਸ ਸਕੀਏ। ਜੇ ਅੱਜ ਸਾਡੇ ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਵੀ ਜਿਹੜੇ ਸਾਡੇ ਕਿਸਾਨ ਵੀਰ ਨੇ, ਸਾਡੀਆਂ ਕਿਸਾਨ ਜਥੇਬੰਦੀਆਂ, ਸਾਨੂੰ ਵੀ ਇੱਕ ਆਤੰਕਵਾਦੀ ਦਾ ਟੈਗ ਮਿਲ ਚੁੱਕਿਆ। ਤੇ ਮੇਰੇ ਜਿਹੜੇ ਜਜ਼ਬਾਤ ਨੇ, ਮੈਂ ਭਗਤ ਸਿੰਘ ਨੂੰ ਪੜ੍ਹ ਕੇ ਵੱਡੀ ਹੋਈ ਆ ਤੇ ਮੇਰੀ ਪਰਵਰਿਸ਼ ਵੀ ਇੱਕ ਸ਼ਹੀਦੀ ਪਰਿਵਾਰ ਦੇ ਵਿੱਚ ਹੀ ਹੋਈ ਆ, ਤਾਂ ਮੈਂ ਇਸ ਕਰਕੇ ਮੇਰੇ ਜਜ਼ਬਾਤ ਜੁੜੇ ਹੋਏ ਨੇ। ਤਾਂ ਮੈਂ ਤੁਹਾਨੂੰ ਕਹਿੰਦੀ ਆ ਵੀ ਉੱਠ ਖੜਿਆ ਕਰੋ ਜਦੋਂ ਕੋਈ ਇਹੋ ਜਿਹਾ ਕਰਦਾ। ਤੁਸੀਂ ਇੱਕ ਦੇਖੋ, ਉਸਨੇ ਇੱਕ ਕੁੜੀ ਤੇ, ਪਰ ਸਾਡਾ ਉੱਥੇ ਦੋਰਾਹੇ ਦਾ ਬੰਦਾ ਨਹੀਂ ਕੋਈ ਉੱਠਿਆ, ਸਿਰਫ ਇੱਕ ਬੰਦਾ ਮੇਰੇ ਨਾਲ ਆ ਕੇ ਖੜਿਆ ਸੀ ਉੱਥੇ ਜਿੱਦਣ ਉਹਦਾ ਮੈਂ ਘਿਰਾਓ ਕੀਤਾ, ਕਹਿੰਦਾ ਭੈਣੇ ਮੈਂ ਤੁਹਾਡੇ ਕਰਕੇ ਆਇਆ, ਤੁਸੀਂ ਇਹਦਾ ਘਿਰਾਓ ਕਰਨ ਆਏ ਹੋ ਵੀ ਇਹ ਬੰਦਾ ਗਲਤ ਬੋਲਦਾ। ਜਦੋਂ ਕੋਈ ਬੰਦਾ ਸਾਡੇ ਬਾਰੇ ਗਲਤ ਬੋਲਦਾ ਤਾਂ ਸਾਨੂੰ ਉੱਠਣਾ ਵੀ ਚਾਹੀਦਾ। ਜੇ ਅਸੀਂ ਇਕਜੁੱਟ ਹੋ ਕੇ ਚੱਲਾਂਗੇ ਤਾਂ ਇਹ ਲੋਕ ਸਾਨੂੰ ਨਹੀਂ ਬੋਲਣਗੇ। ਮੈਂ ਇਹ ਨਹੀਂ ਕਹਿੰਦੀ, ਮੈਂ ਤਾਂ ਇਹੀ ਕਹਿੰਦੀ ਆ ਵੀ ਦਸ਼ਮੇਸ਼ ਪਿਤਾ ਨੇ ਸਾਨੂੰ ਬਣਾਇਆ ਸੀ, ਅਸੀਂ ਉਹਦੇ ਹੀ ਬੱਚੇ ਆ, ਅਸੀਂ ਉਹਦੀ ਰਜ਼ਾ 'ਚ ਹੀ ਰਹਿ ਕੇ ਚੱਲਾਂਗੇ ਤੇ ਅੱਜ ਆਪਾਂ ਮੋਰਚਾ ਵੀ ਫਤਿਹ ਕਰਾਂਗੇ। ਬਾਕੀ ਵੀਰੇ ਮੈਨੂੰ ਨਹੀਂ ਪਤਾ, ਇਹ ਗੱਲਾਂ ਲੋਕ ਪੁੱਠੇ ਪਾਸੇ ਲੈ ਜਾਂਦੇ ਨੇ, ਪਰ ਕਾਨੂੰਨ ਦੇ ਵਿੱਚ ਇਹਦੀ ਕੋਈ ਉਹ ਨਹੀਂ ਹੈਗੀ ਵੀ ਕੋਈ ਅਸੀਂ ਇਹ ਚੀਜ਼ ਨੂੰ ਕਹੀਏ।